ਪੰਚਾਇਤਾਂ ਦੇ Love Marriage ਵਾਲੇ ਮਤੇ ਦੇ ਖਿਲਾਫ ਕਾਂਗਰਸੀ MP Dharamvir Gandhi ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਪੰਚਾਇਤਾਂ ਦੇ ਫੈਸਲਿਆਂ ਨੂੰ ਤੁਗਲਕੀ ਫਰਮਾਨ ਦੱਸਿਆ ਏ MP Dharamvira Gandhi ਨੇ। Dharamvira Gandhi ਨੇ ਕਿਹਾ ਕਿ ਜੀਵਨ ਸਾਥੀ ਚੁਣਨ ਦਾ ਫੈਸਲਾ ਨੌਜਵਾਨਾਂ ਦਾ ਆਪਣਾ ਫੈਸਲਾ ਏ ਤੇ ਹਰ ਇੱਕ ਨੂੰ ਇਹ ਸੰਵਿਧਾਨਿਕ ਹੱਕ ਵੀ ਹੈ। ਕਈ ਪੰਚਾਇਤਾਂ ਪਿੰਡ 'ਚ ਹੀ Love Marriage ਦੇ ਖਿਲਾਫ ਨੇ। Love Marriage ਤੇ ਜੋੜੇ ਅਤੇ ਪਰਿਵਾਰਾਂ ਨੂੰ ਪਿੰਡ ਦੇ ਬਾਹਰ ਕਰਨ ਦੇ ਮਤੇ ਪਾਏ ਗਏ ਨੇ, ਜਿਸ ਤੇ ਇਹ ਪ੍ਰਤੀਕਰਮ ਸਾਹਮਣੇ ਆਇਆ। ਪਟਿਆਲਾ ਤੋਂ ਕਾਂਗਰਸੀ ਸਾਂਸਦ ਨੇ ਡਾਕਟਰ Dharamvira Gandhi, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਅਤੇ ਉਹ ਹਮਾਇਤ ਦੇ ਵਿੱਚ ਆਏ ਨੇ ਉਹਨਾਂ ਨੌਜਵਾਨਾਂ ਦੇ, ਉਹਨਾਂ ਲੜਕਾ ਲੜਕੀਆਂ ਦੇ ਜਿਹੜੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਰਹੇ ਨੇ, Love Marriage ਕਰਵਾ ਰਹੇ ਨੇ। ਉਹਨਾਂ ਨੇ ਕਿਹਾ ਕਿ ਕਿਸੇ ਵੀ ਪਿੰਡ ਦੀ ਪੰਚਾਇਤ ਨੂੰ ਇਹ ਅਧਿਕਾਰ ਨਹੀਂ ਹੈ ਕਿ ਕਿਸੇ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇ। ਪੰਚਾਇਤਾਂ ਦੇ ਵੱਲੋਂ Love Marriage ਖਿਲਾਫ ਮਤੇ ਪਾਏ ਗਏ ਨੇ। ਮਾਣਕਪੁਰ ਸ਼ਰੀਫ ਦੀ ਗੱਲ ਹੋਵੇ ਜਾਂ ਫਿਰ ਨਾਭੇ ਦੇ ਪਿੰਡ ਗਲਵੱਟੀ ਦੀ ਗੱਲ ਹੋਵੇ, ਇਸ ਤੋਂ ਪਹਿਲਾਂ ਰਾਮਪੁਰਾ ਫੂਲ ਤੋਂ ਵੀ ਅਜਿਹੀਆਂ ਹੀ ਖਬਰਾਂ ਸਾਹਮਣੇ ਆਈਆਂ ਸੀ। ਇਸ ਵੇਲੇ ਡਾਕਟਰ Dharamvira Gandhi ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਡਾਕਟਰ ਧਰਮਵੀਰ ਜੀ, News18 Punjab ਤੇ ਸਵਾਗਤ ਹੈ ਤੁਹਾਡਾ। ਅਸੀਂ ਬਿਆਨ ਸੁਣ ਰਹੇ ਹਾਂ, ਅਸੀਂ ਜਾਣਨਾ ਵੀ ਚਾਹੁੰਦੇ ਹਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਦਰਅਸਲ ਕਈ ਪੰਚਾਇਤਾਂ ਨੇ ਮਤੇ ਪਾਤੇ ਜਿਨ੍ਹਾਂ ਲੜਕਾ ਲੜਕੀਆਂ ਨੇ ਪਿੰਡ ਦੇ ਵਿੱਚ ਹੀ ਵਿਆਹ ਕਰਵਾ ਲਿਆ ਜਾਂ Love Marriage ਕਰਵਾ ਲਈ, ਪਿੰਡ ਦੀਆਂ ਪੰਚਾਇਤਾਂ ਇਸ ਦਾ ਵਿਰੋਧ ਕਰ ਰਹੀਆਂ ਨੇ ਤੇ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਨੂੰ ਪਿੰਡੋਂ ਬਾਹਰ ਕੱਢਿਆ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜੀ ਹੈ ਕਿਸੇ ਵੀ ਨੌਜਵਾਨ ਦਾ ਜਿਹੜਾ ਬਾਲਗ ਹੈਗਾ ਹੈ, ਉਹਦਾ ਵਿਆਹ ਕਰਾਉਣ ਦਾ ਹੱਕ, ਕਿੱਥੇ ਉਹਨਾਂ ਵਿਆਹ ਕਰਾਉਣਾ ਹੈਗਾ, ਕਿਹੜੀ ਥਾਂ ਤੇ ਵਿਆਹ ਕਰਾਉਣਾ ਹੈਗਾ ਹੈ, ਜਾਂ ਉਹਨਾਂ ਦੇ ਜਿਹੜੇ ਪਿਆਰ ਮੁਹੱਬਤ ਕਰਨ ਦਾ ਜੋ ਉਹਨਾਂ ਦਾ ਇੱਕ ਉਮਰ ਦੇ ਹਿਸਾਬ ਨਾਲ ਜੋ ਦੁਨੀਆ ਭਰ 'ਚ ਜੋ ਪ੍ਰਚਲਿਤ ਰਿਵਾਜ ਨੇ, ਉਹਦੇ ਮੁਤਾਬਕ ਹਿੰਦੁਸਤਾਨ ਬਦਲ ਰਿਹਾ, ਪੰਜਾਬ ਬਦਲ ਰਿਹਾ, ਦੁਨੀਆ ਬਦਲ ਰਹੀ ਹੈਗੀ ਹੈ।
ਜੀ ਜੀ ਜੀ
ਤੇ ਆਪਾਂ ਨੂੰ ਜਿਹੜੀਆਂ ਰੂੜੀਵਾਦੀ ਗੱਲਾਂ ਨੇ, ਪੁਰਾਣੀਆਂ ਗੱਲਾਂ ਨੇ, ਜਿਹੜੀਆਂ ਸੰਸਕਾਰਾਂ ਦੇ ਲੈਵਲ ਤੇ ਸਾਡੀ ਜਕੜ ਬਣਾਏ ਦਿਮਾਗਾਂ 'ਚ ਬਣਾਈ ਬੈਠੀਆਂ ਨੇ, ਉਹਨਾਂ ਤੋਂ ਬਾਹਰ ਨਿਕਲਣਾ ਪੈਣਾ ਹੈਗਾ।
ਹੂੰ ਜੀ ਹੂੰ ਜੀ
ਇਹ ਸਮਾਜ ਕਿਸੇ ਵੇਲੇ ਸਤੀ ਪ੍ਰਥਾ ਨੂੰ ਵੀ ਉਹ ਵੀ ਸਤੀ ਪ੍ਰਥਾ ਨੂੰ ਵੀ ਮਨਜ਼ੂਰ ਕਰੀ ਬੈਠਾ ਸੀਗਾ।
ਜੀ
ਲੜਕੀਆਂ ਨੂੰ ਪੜ੍ਹਾਈ ਦੀ ਇਜਾਜ਼ਤ ਨਹੀਂ ਸੀ, ਉਹ ਵੀ ਮਨਜ਼ੂਰ ਕਰੀ ਬੈਠਾ ਸੀ।
ਜੀ
ਬਾਲ ਵਿਵਾਹ, 6-6 ਸਾਲ ਦੀ ਕੁੜੀ ਦਾ, 5-5 ਸਾਲ ਦੀ ਕੁੜੀ ਦਾ ਕੁੱਛੜ ਚੱਕ ਕੇ ਵਿਆਹ ਕਰਵਾਉਣ ਨੂੰ ਵੀ ਇਹ ਸਮਾਜ ਮਨਜ਼ੂਰ ਕਰੀ ਬੈਠਾ ਸੀਗਾ।
ਹੂੰ ਜੀ
ਇਹ ਸਮਾਜ ਵਿਧਵਾ ਨੂੰ ਵਿਆਹ ਨਹੀਂ ਕਰਨ ਦਿੰਦਾ, ਇਹ ਵੀ ਮਨਜ਼ੂਰ ਕਰੀ ਬੈਠਾ ਸੀ।
ਹੂੰ ਜੀ
ਸਤੀ ਪ੍ਰਥਾ ਨੂੰ ਵੀ ਇਹ ਮਨਜ਼ੂਰ, ਜਿੱਥੇ ਔਰਤ ਨੂੰ ਜਿਉਂਦੇ ਸਾੜ ਦਿੰਦੇ ਸੀਗੇ ਘਰ ਵਾ ਹਸਬੈਂਡ ਦੇ ਨਾਲ, ਉਹ ਵੀ ਸਮਾਜ ਕਿਸੇ ਵੇਲੇ ਚੱਲਦਾ ਰਿਹਾ ਹੈਗਾ।
ਹੂੰ ਜੀ
ਸਮੇਂ ਦੇ ਨਾਲ ਦੁਨੀਆ ਬਦਲਦੀ ਹੈ, ਸਮਾਜ ਬਦਲਦਾ, ਸੋਚ ਬਦਲਦੀ ਹੈਗੀ ਹੈ, ਨਵੀਆਂ ਪੀੜ੍ਹੀਆਂ ਆਉਂਦੀਆਂ ਹੈਗੀਆਂ, ਨਵੀਆਂ ਕਦਰਾਂ ਕੀਮਤਾਂ ਆਉਂਦੀਆਂ, ਸਾਨੂੰ ਉਹਨਾਂ ਦੇ ਹਿਸਾਬ ਨਾਲ ਆਪਣਾ ਰਵੱਈਆ ਅਪਣਾਉਣਾ ਚਾਹੀਦਾ ਹੈਗਾ ਹੈ।
ਹੂੰ ਜੀ
ਜਿਹੜਾ ਮਤਲਬ ਇੱਕ ਤਾਲਿਬਾਨੀ ਤਰੀਕਾ ਹੈਗਾ ਕਿ ਵੀ ਉਹਨਾਂ ਨੂੰ ਘਰੋਂ ਕੱਢ ਦਿਓ ਜਾਂ ਉਹਨਾਂ ਦਾ ਇਕੱਠੇ ਬੈਠ ਕੇ ਇੱਦਾਂ ਦੇ ਮਸਲੇ ਸੁਲਝਾਉਣੇ ਚਾਹੀਦੇ ਹੈ, ਨਾ ਕਿ ਨਵੀਂ ਪੀੜ੍ਹੀ ਦਾ ਜਿਹੜਾ ਹੱਕ ਹੈਗਾ, ਉਹਨਾਂ ਦਾ ਆਪਣਾ ਜ਼ਿੰਦਗੀ ਦਾ ਸਾਥੀ ਚੁਣਨ ਦਾ ਹੱਕ ਹੈਗਾ, ਉਹਦੇ ਉੱਤੇ ਮਤਲਬ ਇਸ ਤਰ੍ਹਾਂ ਨਾਲ ਜੋ ਦਾਬਾ, ਜੋ ਧੌਂਸ ਜਾਂ ਦਹਿਸ਼ਤ ਜੋ ਭਾਈਚਾਰੇ ਦਾ ਜੋ ਇੱਕ ਦੰਬਿਸ਼ ਹੈਗੀ ਹੈ, ਉਹ ਨਹੀਂ ਹੋਣੀ ਚਾਹੀਦੀ।
ਜੀ ਜੀ ਹੂੰ ਡਾਕਟਰ Dharamvira Gandhi ਜੀ, ਹਾਲਾਂਕਿ ਤੁਹਾਡਾ ਇਹ ਪੱਖ ਹੈ, ਪਰ ਬਹੁਤ ਸਾਰੇ ਹੁਣ ਜਿਵੇਂ ਪੰਚਾਇਤਾਂ ਨੇ ਉਹ ਕਹਿ ਰਹੀਆਂ ਨੇ ਕਿ ਇਹ ਇਸ ਦੇ ਨਾਲ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਦੇ ਵਿੱਚ ਇੱਕ ਸਮਾਜਿਕ ਢਾਂਚਾ ਹੈ, ਨੈਤਿਕ ਕਦਰਾਂ ਕੀਮਤਾਂ ਹੈ, ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ। ਜੇਕਰ ਪਿੰਡ ਦੇ ਹੀ ਕੋਈ ਮੁੰਡਾ ਕੁੜੀ ਆਪਸ ਦੇ ਵਿੱਚ ਹੀ ਵਿਆਹ ਕਰਵਾਉਂਦੇ ਨੇ ਤਾਂ ਉਸ ਦੇ ਨਾਲ ਇੱਕ ਜਿਹੜੀ ਸਾਂਝ ਹੈ ਪਿੰਡ ਦੀ, ਜਿਹੜੀ ਇੱਕ ਪਹਿਲਾਂ ਜਿਵੇਂ ਪ੍ਰਚਲਿਤ ਸੀਗਾ ਕਿ ਪਿੰਡ ਦੀ ਧੀ ਭੈਣ ਨੂੰ ਸਭ ਦੀ ਸਾਂਝੀ ਮੰਨਿਆ ਜਾਂਦਾ ਸੀਗਾ, ਉਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। ਜੀ।
ਨਹੀਂ, ਉਹ ਜੋ ਵੀ ਕੋਈ ਇਹਦਾ ਨਾਂ ਦੇ ਲਓ ਇਹਨੂੰ, ਚਾਹੇ ਪਿੰਡ ਦੀ ਸਾਂਝੀ ਧੀ ਦਾ ਨਾਂ ਦੇ ਲਓ, ਸਾਂਝੀ ਕੁੜੀ ਦਾ ਨਾਂ ਦੇ ਲਓ, ਚਾਹੇ ਪੁਰਾਣੇ ਸੱਭਿਆਚਾਰ ਦਾ ਨਾਂ ਦੇ ਲਓ, ਚਾਹੇ ਪਿੰਡ ਦੀ ਇੱਜ਼ਤ ਦਾ ਨਾਂ ਦੇ ਲਓ, ਕੁੱਲ ਮਿਲਾ ਕੇ ਇਹ ਨੌਜਵਾਨਾਂ ਦੇ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈ ਜੋ ਉਸ ਦੇ ਉੱਤੇ ਡਾਕਾ ਹੈਗਾ, ਉਸ ਨਾਲ ਜ਼ਿਆਦਤੀ ਹੈਗੀ ਹੈ ਔਰ ਇੱਕ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਹੈ ਉਹਨੂੰ ਮਤਲਬ ਦਬਾਇਆ ਜਾ ਰਿਹਾ ਇਸ ਮਾਮਲੇ ਤਾਂ ਕਿ ਉਹ ਆਪਣੀ ਜ਼ਿੰਦਗੀ ਬਾਰੇ ਆਪ ਫੈਸਲੇ ਨਾ ਲੈ ਸਕਣ ਔਰ ਜੋ ਮਾਪਿਆਂ ਵਾਲੇ ਜਿਹੜੇ ਉਹ ਵਰ ਚੁਣਦੇ ਨੇ।
ਹੂੰ ਜੀ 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 ਜੀ
ਜਿਵੇਂ ਮਿਸਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਪੰਜਾਬ ਵਿੱਚ ਲੱਖਾਂ ਕੇਸ ਤਲਾਕ ਦੇ, ਕੁੱਟਮਾਰ ਦੇ, ਬੜੀ ਵਹਿਸ਼ੀ ਜ਼ੁਲਮ ਦੇ ਔਰਤਾਂ ਨਾਲ ਹੋ ਰਹੇ ਨੇ, ਉਹ ਮਾਪੇ ਦੇ ਸਹੇੜੇ ਹੋਏ ਨੇ।
ਜੀ ਜੀ
ਉਹ ਜਿਹੜੇ ਬੰਦੇ ਨੇ, ਉਹ ਮਾਪਿਆਂ ਨੇ ਪੂਰੇ ਆਪਣੇ ਜਾਤ, ਧਰਮ, ਗੋਤ, ਆਪਣਾ ਸਾਰਾ ਕੁਝ ਦੇਖ ਕੇ ਉਹਨਾਂ ਨੇ ਆਪਣੇ ਆਪਣੇ ਸਾਰੇ ਆਪਣੇ ਜਿਹੜੇ ਕਦਰਾਂ ਕੀਮਤਾਂ ਸੀ ਉਹਨਾਂ ਮੁਤਾਬਕ ਵਿਆਹ ਕੀਤੇ ਸੀਗੇ।
ਜੀ ਜੀ
ਉਹਨਾਂ ਮਾਪੇ ਮਾਰ ਖਾਈ ਬੈਠੇ ਹੈਗੇ ਆ। ਸੋ ਬੱਚਿਆਂ ਨੂੰ ਆਪਾਂ ਨੂੰ ਜਿਹੜੀ ਅਸੀਂ ਤਾਂ ਆਪਣੇ ਘੱਟੋ ਘੱਟ ਬੱਚਿਆਂ ਨੂੰ ਇਸ ਗੱਲ ਦੀ ਖੁੱਲ੍ਹ ਦਿੱਤੀ ਸੀ ਕਿ ਉਹ ਆਪਣਾ ਜੀਵਨ ਸਾਥੀ ਚੁਣ ਲੈਣ ਔਰ ਦੁਨੀਆ ਸਾਰੇ 'ਚ, ਅਮਰੀਕਾ ਹੋਇਆ, ਕੈਨੇਡਾ, ਜਾਪਾਨ, ਯੂਰਪ ਦੇ ਲੈ ਲਓ ਤੁਸੀਂ, ਜਿਹੜੇ ਵਿਕਸਿਤ ਮੁਲਕ ਨੇ, ਜੇ ਉੱਥੇ ਜੋ ਆਧੁਨਿਕਤਾ ਹੈਗੀ ਆ ਇਸ ਗੱਲ ਦੀ ਮੰਗ ਕਰਦੀ ਹੈਗੀ ਹੈ ਕਿ ਬੱਚਿਆਂ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਚਾਹੀਦਾ ਔਰ ਸਮਾਜ ਦੀਆਂ ਇੰਨੀਆਂ ਸਖਤ ਬੰਦਿਸ਼ਾਂ ਉਹਨਾਂ ਤੇ ਨਹੀਂ ਹੋਣੀਆਂ ਚਾਹੀਦੀਆਂ।
ਜੀ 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 ਜੀ
ਹੋਰ ਕੋਈ ਭਾਈਚਾਰੇ 'ਚ ਬੈਠ ਕੇ ਕੋਈ ਹੱਲ ਕੱਢੇ ਜਾਣੇ ਚਾਹੀਦੇ ਹੈ ਜਿਨ੍ਹਾਂ ਦੀ ਜਿਹੜੀ ਨੇਚਰ ਆ ਹੱਲ ਦੀ, ਜਿਹੜੀ ਹੱਲ ਦੀ ਤਸਵੀਰ ਹੈਗੀ ਹੈ, ਉਹ ਇੰਨੀ ਸਖਤ ਔਰ ਇੰਨੀ ਸਜ਼ਾ ਯਾਫਤਾ ਨਾ ਹੋਵੇ।
ਠੀਕ ਹੈ। Dharamvira Gandhi ਜੀ, ਇੱਕ ਲਾਸਟ ਸਵਾਲ ਹੈ, ਕਿਉਂਕਿ ਜਿਸ ਢੰਗ ਦੇ ਨਾਲ ਇਹ ਬਹੁਤ ਫੈਸਲੇ ਕਈ ਥਾਵਾਂ ਤੋਂ ਆਏ, ਮਾਣਕਪੁਰ ਸ਼ਰੀਫ ਪਿੰਡ ਹੈ, ਨਾਭਾ ਦਾ ਵੀ ਤੁਹਾਡੇ ਸੰਸਦੀ ਹਲਕਾ ਹੈ ਜਿਹੜਾ ਪਟਿਆਲਾ ਦਾ, ਉਸ ਤੇ ਨਾਭਾ ਗਲਵੱਟੀ ਪਿੰਡ ਹੈਗਾ ਹੈ, ਤਾਂ ਇੱਕ ਤਾਂ ਤੁਸੀਂ ਸਿੱਧੇ ਤੌਰ ਤੇ ਹੁਣ ਸਪੋਰਟ ਕਰਦੇ ਹੋ ਇਹਨਾਂ ਮੁੰਡੇ ਕੁੜੀਆਂ ਦੀ ਜਿਨ੍ਹਾਂ ਨੇ ਆਪਣੇ ਤੌਰ ਤੇ ਆਪਣੀ ਮਰਜ਼ੀ ਦੇ ਨਾਲ ਆਪਣੇ ਫੈਸਲੇ ਦੇ ਨਾਲ Love Marriage ਪਿੰਡ ਦੇ ਵਿੱਚ ਕਰਵਾਈ ਹੈ। ਦੂਜਾ, ਜਿਹੜੀਆਂ ਪੰਚਾਇਤਾਂ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਹੁਣ ਪਿੰਡੋਂ ਬਾਹਰ ਕੱਢਣ ਦੀ ਕਵਾਇਦ ਜਾਰੀ ਹੈ, ਮਤੇ ਪਾਏ ਜਾ ਰਹੇ ਨੇ, ਸਮਾਜਿਕ ਬਾਈਕਾਟ ਦੀ ਗੱਲ ਹੋ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਇਸ ਮਾਮਲੇ ਦੇ ਵਿੱਚ ਕਾਨੂੰਨ ਕੀ ਗੱਲ ਕਹਿ ਰਿਹਾ ਹੈ, ਕਾਨੂੰਨ ਮੁਤਾਬਕ ਕੀ ਹੋਣਾ ਚਾਹੀਦਾ ਹੈ?
ਦੇਖੋ, ਮੇਰੇ ਪਿੰਡ ਦੀ ਪੰਚਾਇਤ ਨੂੰ ਬੇਨਤੀ ਹੈ ਕਿ ਇਸ ਮਾਮਲੇ ਨੂੰ ਮਨੁੱਖੀ ਆਧਾਰ ਉੱਤੇ ਔਰ ਬਦਲਦੀ ਦੁਨੀਆ ਦੇ ਜੋ ਮਾਪਦੰਡ ਨੇ, ਜੋ ਇੱਕ ਪੈਮਾਨੇ ਨੇ, ਜੋ ਇੱਕ ਅਗਾਂਹਵਧੂ ਸਮਾਜ ਨੇ ਜਾਂ ਮਤਲਬ ਜੋ ਇੱਕ ਜਮਹੂਰੀ ਤਰੀਕਾ ਹੈਗਾ ਹੈ, ਉਹ ਬਰਾਬਰੀ ਦਾ ਤਰੀਕਾ ਹੈਗਾ, ਅਧਿਕਾਰ ਦਾ ਜੋ ਹੱਕ ਹੈਗਾ ਆਪਣੀ ਜੀਵਨ ਸਾਥੀ ਚੁਣਨ ਦਾ, ਉਹਦੇ ਸੰਦਰਭ 'ਚ ਦੇਖਿਆ ਜਾਵੇ ਤੇ ਇੱਦਾਂ ਦੇ ਕੋਈ ਸਖਤ ਫੈਸਲੇ ਨਾ ਲਓ ਜਿਨ੍ਹਾਂ ਵਿੱਚੋਂ ਉਹਨਾਂ ਪ੍ਰਤੀ ਜਿਹੜੀ ਰਵੱਈਆ ਹੈਗਾ ਉਹ ਦੁਸ਼ਮਣੀ ਵਾਲਾ ਜਿਹੜਾ ਬਣ ਜਾਵੇ, ਪਿੰਡ ਦਾ ਵੀ ਤੇ ਲੋਕਾਈ ਦਾ ਵੀ।
ਜੀ ਹੂੰ ਜੀ ਹੂੰ ਗਾਂਧੀ ਜੀ, ਪਰ ਬਹੁਤ ਵਾਰ ਅਜਿਹਾ ਵੀ ਹੋਇਆ ਏ ਕਿ ਪਹਿਲਾਂ ਹੋਨਰ ਕਿਲਿੰਗ ਕਹਿੰਦੇ ਸੀ, ਫਿਰ ਹਾਰਰ ਕਿਲਿੰਗ ਵੀ ਉਸ ਨੂੰ ਕਿਹਾ ਗਿਆ ਕਿ ਹਾਰਰ ਕਿਲਿੰਗ ਹੈ। ਬਹੁਤ ਸਾਰੇ ਲੋਕਾਂ ਨੇ ਤਾਂ ਜੇਕਰ ਉਹਨਾਂ ਦੀ ਧੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ, ਉਸ ਨੂੰ ਵੀ ਮਾਰ ਦਿੱਤਾ, ਉਸ ਦੇ ਪਤੀ ਨੂੰ ਵੀ ਮਾਰ ਦਿੱਤਾ। ਬਹੁਤ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ ਵਾਪਰੀਆਂ ਨੇ।
ਇਹ ਸਾਰਾ ਕੁਝ ਇੱਕੋ ਹੀ ਸਪੈਕਟਰਮ ਹੈ ਜੀ, ਆਨਰ ਕਿਲਿੰਗ, ਹਾਰਰ ਕਿਲਿੰਗ ਜਾਂ ਟੱਬਰ ਦੀ ਪੱਗ, ਖਾਨਦਾਨੀ ਪੱਗ, ਇਹ ਸਾਰਾ ਕੁਝ ਸਾਡੇ ਰੀਤੀ ਰਿਵਾਜ, ਸਾਡੀ ਮਹਾਨ ਸੰਸਕ੍ਰਿਤੀ ਜਿਹੜੀ ਹਿੰਦੁਸਤਾਨ 'ਚ ਵੀ ਹੈ ਤੇ ਪੰਜਾਬ 'ਚ ਵੀ ਉਹਦੇ ਅੰਸ਼ ਦੇਖਣ ਨੂੰ ਮਿਲਦੇ ਆ। ਹਾਲਾਂਕਿ ਪੰਜਾਬ ਬੜਾ ਅਗਾਂਹ ਵਧੂ ਸੂਬਾ ਰਿਹਾ ਹੈਗਾ ਹੈ, ਪਰ ਇੱਥੇ ਵੀ ਅਜੇ ਉਹ ਅੰਸ਼ ਜਿਹੜੇ ਹੈਗੇ ਆ, ਰੂੜੀਵਾਦੀ ਅੰਸ਼ ਹੈਗੇ ਸੋਚ ਦੇ, ਅਜੇ ਤੱਕ ਵੀ ਉਹ ਇੱਥੇ ਪ੍ਰਚਲਿਤ ਹੈਗੇ ਆ।
ਜੀ ਜੀ ਹੂੰ ਤੁਹਾਨੂੰ ਲੱਗਦਾ ਕਿ ਇਹ ਰੂੜੀਵਾਦੀ ਨੇ, ਇਹ ਪੁਰਾਣੀ ਸੋਚ ਹੈ, ਇਹ ਨੈਰੋ ਮਾਈਂਡਡ ਹੈ?
ਬਿਲਕੁਲ ਠੀਕ, ਮੈਂ ਬਿਲਕੁਲ ਇਹੋ ਸਮਝਦਾ ਜੀ।
ਠੀਕ ਹੈ ਜੀ, ਚਲੋ ਬਹੁਤ ਧੰਨਵਾਦ ਡਾਕਟਰ Dharamvira Gandhi ਜੀ ਸਾਡੇ ਨਾਲ ਜੁੜਨ ਦੇ ਲਈ। ਡਾਕਟਰ Dharamvira Gandhi ਪਟਿਆਲਾ ਤੋਂ ਕਾਂਗਰਸ ਦੇ ਸਾਂਸਦ ਨੇ। ਉਹਨਾਂ ਦੇ ਵੱਲੋਂ ਉਹਨਾਂ ਜੋੜਿਆਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ ਜਿਨ੍ਹਾਂ ਨੇ Love Marriage ਕਰਵਾਈ, ਜਿਨ੍ਹਾਂ ਨੇ ਖਾਸ ਕਰ ਪਿੰਡ ਦੇ ਵਿੱਚ ਹੀ ਵਿਆਹ ਕਰਵਾ ਲਿਆ ਤੇ ਜਿਨ੍ਹਾਂ ਖਿਲਾਫ ਹੁਣ ਪੰਚਾਇਤਾਂ ਮਤੇ ਪਾ ਰਹੀਆਂ ਨੇ, ਤੇ ਇਸ ਨੂੰ ਤੁਗਲਕੀ ਫਰਮਾਨ ਵੀ ਡਾਕਟਰ Dharamvira Gandhi ਦੇ ਵੱਲੋਂ ਕਿਹਾ ਗਿਆ ਏ। ਡਾਕਟਰ Dharamvira Gandhi ਨੇ ਇਹਨਾਂ ਪੰਚਾਇਤਾਂ ਦੀ ਸੋਚ ਨੂੰ ਰੂੜੀਵਾਦੀ ਦੱਸਿਆ ਏ। ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਕਿਸੇ ਸਮੇਂ ਲੋਕ ਸਤੀ ਪ੍ਰਥਾ ਨੂੰ ਵੀ ਸਹੀ ਸਮਝਦੇ ਸੀ, ਬਾਲ ਵਿਆਹਾਂ ਨੂੰ ਵੀ ਸਹੀ ਸਮਝਦੇ ਸੀ, ਜਦ ਕਿ ਹੁਣ ਜਿਵੇਂ 21ਵੀਂ ਸਦੀ ਦੇ ਵਿੱਚ ਲੋਕ ਅੱਗੇ ਵਧ ਰਹੇ ਨੇ, ਤਾਂ ਇਸ ਕਰਕੇ ਜੇਕਰ ਕੋਈ ਲੜਕਾ ਲੜਕੀ ਜਿਹੜਾ ਬਾਲਗ ਹੈ ਆਪਣੀ ਮਰਜ਼ੀ ਦੇ ਮੁਤਾਬਕ ਆਪਣਾ ਜੀਵਨ ਸਾਥੀ ਚੁਣਦਾ ਏ ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹਨਾਂ ਨੂੰ ਪਿੰਡ ਦੇ ਵਿੱਚੋਂ ਕੱਢਿਆ ਜਾਵੇ, ਤੇ ਸਾਡਾ ਸੰਵਿਧਾਨ, ਸਾਡਾ ਕਾਨੂੰਨ ਵੀ ਇਹ ਹੱਕ ਪ੍ਰਦਾਨ ਕਰਦਾ ਏ। ਹਾਲਾਂਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਪੰਚਾਇਤਾਂ ਦੇ ਵੱਲੋਂ ਇਹ ਮਤੇ ਪਾਏ ਗਏ ਕਿ ਜੇ ਕੋਈ ਪਿੰਡ ਦੇ ਵਿੱਚ ਹੀ ਲੜਕਾ ਲੜਕੀ ਵਿਆਹ ਕਰਵਾ ਲੈਣ, Love Marriage ਕਰਵਾਉਣ, ਤਾਂ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ Love Marriage ਦੇ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਬਹਿਸ ਹੈ, ਸੋਸ਼ਲ ਮੀਡੀਆ ਤੇ ਵੀ ਇਹ ਬਹੁਤ ਵੱਡੀ ਬਹਿਸ ਹੈ। ਇੱਕ ਪਾਸੇ ਸਮਾਜਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਨਵੀਂ ਸੋਚ ਦੀ ਗੱਲ ਕੀਤੀ ਜਾਂਦੀ ਹੈ। ਹਾਲਾਂਕਿ ਜੇਕਰ ਪੁਰਾਣੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜ਼ਰੂਰ ਇਸ ਤਰ੍ਹਾਂ ਨਹੀਂ ਸੀਗਾ। ਜਿਹੜੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ ਉਹ ਹੁਣ ਵੀ ਇਹ ਮਹਿਸੂਸ ਕਰਦੇ ਨੇ ਕਿ ਪਿੰਡ ਦੇ ਵਿੱਚ ਜਿਹੜਾ ਲੜਕਾ ਲੜਕੀ ਰਹਿੰਦਾ ਏ ਉਸ ਨੂੰ ਭੈਣ ਭਰਾ ਦੇ ਤੌਰ ਤੇ ਹੀ ਦੇਖਿਆ ਜਾਂਦਾ ਏ, ਉਸ ਨੂੰ ਇਸ ਤਰ੍ਹਾਂ ਨਹੀਂ। ਹਾਲਾਂਕਿ ਹੁਣ ਪਿੰਡਾਂ ਦਾ ਰੂਪ ਵੀ ਬਦਲ ਰਿਹਾ ਏ, ਪਿੰਡਾਂ ਦੇ ਵਿੱਚ ਬਹੁਤ ਵੱਡੇ ਵੱਡੇ ਪਿੰਡ ਬਣ ਗਏ ਨੇ, ਲੋਕ ਬਹੁਤ ਸਾਰੇ ਬਾਹਰੋਂ ਆ ਕੇ ਵੀ ਰਹਿਣ ਲੱਗ ਗਏ ਨੇ, ਤਾਂ ਉੱਥੇ ਇਹ ਫੈਸਲਾ ਕਿਵੇਂ ਲਾਗੂ ਹੋ ਸਕਦਾ ਏ? ਜੇਕਰ ਇੱਕ ਪਿੰਡ ਪਹਿਲਾਂ ਦਾ ਵਸਿਆ ਹੋਇਆ, ਉੱਥੇ ਜ਼ਰੂਰ ਚਾਚੇ ਤਾਇਆਂ ਦੇ ਘਰ ਹੁੰਦੇ ਨੇ, ਪਰ ਹੁਣ ਜਿਹੜਾ ਨਵਾਂ ਇੱਕ ਢਾਂਚਾ ਉਸਰ ਰਿਹਾ, ਇੱਕ ਸਮਾਜ ਬਣ ਰਿਹਾ, ਉਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ। ਉਸ ਦੇ ਵਿੱਚ ਬਹੁਤ ਸਾਰੇ ਬਾਹਰੀ ਲੋਕ, ਬਹੁਤ ਸਾਰੇ ਦੂਜੀਆਂ ਸਟੇਟਸ ਦੇ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਰਹਿੰਦੇ ਨੇ। ਇਸ ਵੇਲੇ ਸੁੱਖ ਜਗਰਾਉਂ ਸਾਡੇ ਨਾਲ ਜੁੜੇ ਨੇ, ਸੋਸ਼ਲ ਇਨਫਲੂਐਂਸਰ ਨੇ ਸੁਖ ਜਗਰਾਉਂ। ਸੁਖ ਜਗਰਾਉਂ, News18 Punjab ਤੇ ਤੁਹਾਡਾ ਸਵਾਗਤ ਹੈ। ਹੁਣੇ-ਹੁਣੇ ਅਸੀਂ ਡਾਕਟਰ Dharamvira Gandhi ਨਾਲ ਵੀ ਗੱਲਬਾਤ ਕੀਤੀ ਹੈ। ਦਰਅਸਲ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਇਹ ਮਤੇ ਪਾਏ ਗਏ, ਜਿੱਥੇ ਚਾਹੇ ਉਹ ਮਾਣਕਪੁਰ ਸ਼ਰੀਫ ਦੀ ਗੱਲ ਹੋਵੇ, ਚਾਹੇ ਨਾਭਾ ਦੇ ਗਲਬੱਟੀ ਪਿੰਡ ਦੀ ਗੱਲ ਹੋਵੇ, ਕਿ ਜਿਹੜੇ ਮੁੰਡੇ ਕੁੜੀਆਂ ਪਿੰਡ ਦੇ ਵਿੱਚ ਹੀ ਵਿਆਹ ਕਰਵਾ ਲੈਂਦੇ ਨੇ ਉਹਨਾਂ ਨੂੰ ਪਿੰਡੋਂ ਕੱਢ ਦਿੱਤਾ ਜਾਵੇ, ਉਹਨਾਂ ਦੇ ਮਾਪਿਆਂ ਦਾ ਵੀ ਸਮਾਜਿਕ ਬਾਈਕਾਟ ਕਰ ਦਿੱਤਾ ਜਾਵੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਪਿੰਡ ਦੇ ਵਿੱਚ ਰਹਿਣ। ਤੁਹਾਡਾ ਪ੍ਰਤੀਕਰਮ ਚਾਹੁੰਦੇ ਹਾਂ।
ਜੀ ਰਾਣਾ ਜੀ, ਧੰਨਵਾਦ। ਪਹਿਲੀ ਗੱਲ ਇਹ ਹੈ ਜੀ ਕਿ ਜਿਹੜਾ ਪਿੰਡ 'ਚ ਪਿੰਡ ਦਾ ਵਿਆਹ ਨੌਜਵਾਨ ਮੁੰਡੇ ਨੇ ਪਿੰਡ 'ਚ ਪਿੰਡ ਦੀ ਕੁੜੀ ਨਾਲ ਕਰਨਾ, ਉਹ ਬਿਲਕੁਲ ਵੀ ਅਸੈਪਟੇਬਲ ਨਹੀਂ ਹੈ। ਇਹ ਗਲਤ ਗੱਲ ਹੈ ਬਾਈ ਜੀ, ਕਿਉਂਕਿ ਪਿੰਡਾਂ ਦੇ ਵਿੱਚ ਹਰ ਇੱਕ ਦੇ ਪਰਿਵਾਰ ਹੁੰਦੇ ਨੇ।
ਜੀ।
ਸੋ ਪਿੰਡ 'ਚ ਮੰਨ ਲਓ ਜੇ ਕਿਸੇ ਨੇ ਇੱਕ ਪਿੰਡ ਦੇ ਵਿੱਚ ਕਿਸੇ ਦੀ ਧੀ ਨਾਲ ਵਿਆਹ ਕਰ ਲਿਆ, ਤਾਂ ਕੀ ਉਸ ਦਾ ਬਾਪ ਪਿੰਡ ਦੇ ਵਿੱਚ ਸਿਰ ਚੱਕ ਕੇ ਤੁਰ ਸਕੂਗਾ?
ਹੂੰ
ਸੋ ਇਹ ਵੱਡੀ ਗੱਲ ਆ।
ਹੂੰ ਜੀ।
ਆਜ਼ਾਦੀ ਚਾਹੀਦੀ ਹੈ, ਪਰ ਆਜ਼ਾਦੀ ਨਾਮ ਤੇ ਕਦਰਾਂ ਕੀਮਤਾਂ ਨਹੀਂ ਨਾ ਭੁੱਲ ਸਕਦੇ ਅਸੀਂ।
ਹੂੰ
ਜਿਵੇਂ ਡਾਕਟਰ ਗਾਂਧੀ ਸਾਹਿਬ ਤੁਸੀਂ ਦੱਸ ਰਹੇ ਹੋ ਵੀ ਕਹਿ ਰਹੇ ਸੀਗੇ ਵੀ ਆਜ਼ਾਦੀ ਜਿਹੜੀ ਦੇਣੀ ਚਾਹੀਦੀ ਹੈ, ਬਿਲਕੁਲ ਦੇਣੀ ਚਾਹੀਦੀ ਹੈ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਭਾਈ ਤੁਸੀਂ ਵਿਆਹ ਨਾ ਕਰੋ ਜਾਂ ਆਪਦੀ ਪਸੰਦੀਦਾ ਨੌਜਵਾਨ ਜਾਂ ਮੁੰਡੇ ਕੁੜੀ ਨਾਲ ਵਿਆਹ ਨਾ ਕਰੋ, ਪਰ ਕਦਰਾਂ ਕੀਮਤਾਂ ਨਹੀਂ ਡਿੱਗਣੀਆਂ ਚਾਹੀਦੀਆਂ ਸਾਡੀਆਂ। ਜੋ ਸਮਾਜਿਕ ਰਿਸ਼ਤੇ ਨੇ ਸਾਡੇ, ਉਹ ਨਹੀਂ ਖਤਮ ਹੋਣੇ ਚਾਹੀਦੇ, ਹਨਾ।
ਹੂੰ ਜੀ।
ਇੱਕ ਪਾਸੇ ਤਾਂ ਅਸੀਂ ਪਿੰਡ 'ਚ ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਹਨਾ, ਇਦਾਂ ਕਹਿੰਦੇ ਹਾਂ, ਤੇ ਕਿਤੇ ਅਸੀਂ ਪਿੰਡ 'ਚ ਹੀ ਵਿਆਹ ਕਰ ਲਈਏ, ਇਹ ਕਦੀ ਵੀ ਸਹਿਣਯੋਗ ਨਹੀਂ ਹੈ ਤੇ ਨਾ ਹੀ ਬਾਈ ਇਦਾਂ ਹੋਣਾ ਚਾਹੀਦਾ ਜੀ।
ਹੂੰ ਬਹੁਤ ਵੱਡੀ ਬਹਿਸ ਹੈ ਵੈਸੇ ਸੁਖ ਜਗਰਾਉਂ, ਪਰ ਡਾਕਟਰ ਧਰਮਵੀਰ ਕਹਿ ਰਹੇ ਸੀਗੇ ਕਿ ਇਹ ਰੂੜੀਵਾਦੀ ਸੋਚ ਹੈ, ਕਿਉਂਕਿ ਕਿਸੇ ਵੇਲੇ ਲੋਕ ਜਿਹੜੇ ਨੇ ਸਤੀ ਪ੍ਰਥਾ ਨੂੰ ਵੀ ਸਹੀ ਕਹੀ ਜਾਂਦੇ ਸੀ, ਬਾਲ ਵਿਆਹ ਨੂੰ ਵੀ ਸਹੀ ਕਹੀ ਜਾਂਦੇ ਸੀ, ਪਰ ਹੁਣ ਉਸ ਤੋਂ ਬਾਅਦ ਜਿਵੇਂ ਜਿਵੇਂ ਸੋਚ ਬਦਲੀ, ਜਿਵੇਂ ਜਿਵੇਂ ਸਮਾਜ ਨੇ ਤਰੱਕੀ ਕੀਤੀ, ਇੱਕ ਇਹ ਵੀ ਉਸ ਦੇ ਵਿੱਚ ਪਹਿਲੂ ਹੈ ਕਿ ਪਿੰਡ ਦੀ ਸਾਰਿਆਂ ਦੀ ਜਿਹੜੀ ਲੜਕੀ ਹੈ ਜਾਂ ਧੀ ਆ, ਉਸ ਨੂੰ ਧੀ ਭੈਣ ਨੂੰ ਸਾਂਝੀ ਮੰਨਿਆ ਜਾਂਦਾ, ਰਵਾਇਤ ਜਾਂ ਕਹਿ ਲਈਏ ਜਾਂ ਸਮਾਜਿਕ ਕਦਰਾਂ ਕੀਮਤਾਂ ਜਾਂ ਨੈਤਿਕ ਕਦਰਾਂ ਕੀਮਤਾਂ ਇਸ ਨੂੰ ਕਿਹਾ ਜਾ ਸਕਦਾ। ਉਹ ਕਹਿੰਦੇ ਨੇ ਕਿ ਹੁਣ ਸਮਾਜ ਬਦਲ ਰਿਹਾ ਹੈ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਪਿੰਡੋਂ ਕਿਸੇ ਨੂੰ ਕੱਢ ਦਿਓ ਜੇਕਰ ਕੋਈ ਵਿਆਹ ਕਰਵਾ ਲਵੇ।
ਨਹੀਂ ਰਾਣੇ ਬਾਈ, ਗੱਲ ਇਹ ਆ ਫਿਰ ਭਾਈ ਤੁਸੀਂ ਨੰਗੇ ਹੋ ਕੇ ਨੱਚਣ ਲੱਗ ਜਾਓ, ਫਿਰ ਤੁਸੀਂ ਗੋਰਿਆਂ ਦੇ ਕਲਚਰ ਅਪਣਾ ਲਓ, ਫਿਰ ਤੁਸੀਂ ਉਹਨਾਂ ਵਾਂਗੂ ਹੋ ਜਾਓ ਵੀ ਭਾਈ ਕੋਈ ਕਦਰ ਕੀਮਤ ਨਹੀਂ, ਕੋਈ ਚਾਚਾ ਤਾਇਆ ਨਹੀਂ, ਕੋਈ ਭੂਆ ਨਹੀਂ, ਕੋਈ ਮਾਸੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਜੀ।
ਕੀ ਇਹ ਸਾਡਾ ਸਮਾਜ ਇਹਨੂੰ ਅਸੈਪਟ ਕਰੂਗਾ?
ਹੂੰ
ਬਾਈ ਜੀ, ਇਸ ਨਿੱਕੀ ਜਿਹੀ ਗੱਲ ਪਿੱਛੇ ਪਿੰਡਾਂ 'ਚ ਕਤਲ ਤੱਕ ਹੋ ਜਾਂਦੇ ਨੇ। ਇਹ ਗੱਲ ਸਾਨੂੰ ਸਮਝਣੀ ਪੈਣੀ ਹੈ।
ਜੀ।
ਇਹ ਪੰਜਾਬ ਹੈ, ਗੁਰੂਆਂ ਪੀਰਾਂ ਦਾ ਪੰਜਾਬ ਹੈ। ਅਸੀਂ ਕਿਸੇ ਨੂੰ ਪਿੰਡੋਂ ਕੱਢਣ ਲਈ ਨਹੀਂ ਕਹਿ ਰਹੇ, ਠੀਕ ਹੈ।
ਹੂੰ
ਜਿੱਥੇ ਇਹ ਹੋਇਆ ਉਹ ਗੱਲ ਚਲੋ ਉਹਦਾ ਬੈਠ ਕੇ ਹੱਲ ਨਿਵਾਰਿਆ ਜਾ ਸਕਦਾ, ਪਰ ਪਿੰਡ 'ਚ ਪਿੰਡ ਦੀ ਮੁੰਡੇ ਕੁੜੀ ਦਾ ਵਿਆਹ ਇਹ ਨਹੀਂ ਅਸੈਪਟੇਬਲ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਇਹ ਰਵਾਇਤ, ਇਹ ਪ੍ਰਚਲਨ ਸਹੀ ਨਹੀਂ ਹੈਗਾ?
ਠੀਕ ਹੈ, ਅਸੀਂ ਅੱਗੇ
ਬਿਲਕੁਲ।
ਬਿਲਕੁਲ ਬਿਲਕੁਲ ਜੀ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਇਹ ਪ੍ਰਚਲਨ ਸਹੀ ਨਹੀਂ ਹੈ।
ਹੂੰ
ਅੱਜ ਇਹ ਪ੍ਰਚਲਨ ਸ਼ੁਰੂ ਹੋ ਗਿਆ ਤਾਂ ਬਿਲਕੁਲ ਜਿਹੜੇ ਕਦਰਾਂ ਕੀਮਤਾਂ ਨੇ ਰਿਸ਼ਤਿਆਂ ਦੀਆਂ, ਉਹ ਡਿੱਗ ਜਾਣਗੀਆਂ।
ਹੂੰ
ਜਿਹੜਾ ਮਿਆਰ ਸਾਨੂੰ ਚਾਹੀਦਾ ਉਹ ਬਿਲਕੁਲ ਉਹ ਮਿਆਰ ਤੋਂ ਅਸੀਂ ਡਿੱਗ ਜਾਵਾਂਗੇ, ਫਿਰ ਤਾਂ ਸਾਡੇ ਪੱਲੇ ਹੀ ਨਹੀਂ ਕੁਝ ਬਚੂਗਾ
ਬਿਲਕੁਲ। ਸੁਖ, ਇੱਕ ਵਾਰ ਇਹ ਵੀ ਹੁੰਦਾ ਹੈ ਕਈ ਵਾਰ ਕਿ ਵਿਆਹ ਜਿਹੜਾ ਏ ਉਹ ਤਾਂ ਅਸੈਪਟੇਬਲ ਹੈ ਲੋਕਾਂ ਨੂੰ ਸਾਰਿਆਂ ਨੂੰ, ਪਰ ਜਿਹੜਾ ਉਸ ਤੋਂ ਪਹਿਲਾ ਰਿਸ਼ਤਾ ਹੁੰਦਾ ਹੈ ਇੱਕ, ਜਿਸ ਨੂੰ ਬਹੁਤ ਸਾਰੇ ਲੋਕ ਅਫੇਅਰ ਵੀ ਕਹਿੰਦੇ ਨੇ, ਜੇਕਰ ਉਹ ਪਿੰਡ ਦੇ ਵਿੱਚ ਉਸ ਤਰ੍ਹਾਂ ਹੋਏਗਾ, ਕਿਉਂਕਿ ਵਿਆਹ ਕਿਸੇ ਦਾ ਡਾਇਰੈਕਟਲੀ ਤਾਂ ਨਹੀਂ ਹੋ ਸਕਦਾ, ਪਹਿਲਾਂ ਉਸ ਤੋਂ ਜੇਕਰ Love Marriage ਹੈ ਤਾਂ ਜ਼ਰੂਰ ਅਫੇਅਰ ਦੇ ਨਾਮ ਤੇ ਹੋਏਗਾ, ਫਿਰ ਪਿੰਡ ਦੇ ਵਿੱਚ ਜੇ ਲੜਕਾ ਲੜਕੀ ਇਸ ਤਰ੍ਹਾਂ ਮਿਲਦੇ ਨੇ, ਲੁਕ ਛਿਪ ਕੇ ਮਿਲਦੇ ਨੇ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਾਂਦਾ ਹੈ, ਤਾਂ ਜ਼ਰੂਰ ਫਿਰ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ।
ਜੀ।
ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਤਾਂ ਦੇਖੋ ਭਾਈ, ਇਹ ਸਾਨੂੰ ਆਪਦੇ ਬੱਚਿਆਂ ਨੂੰ ਜਾਣਕਾਰੀ ਦੇਣੀ ਪਊਗੀ, ਬੱਚਿਆਂ ਨੂੰ ਸਮਝਾਉਣਾ ਪਊਗਾ।
ਜੀ
ਹੁਣ ਅਸੀਂ ਜਦੋਂ ਬਚਪਨ 'ਚ ਸੀਗੇ ਤਾਂ ਸਾਡੇ ਮਾਪੇ ਦੱਸਦੇ ਹੁੰਦੇ ਸੀ ਵੀ ਫਲਾਨਾ ਤੇਰਾ ਆਹ ਲੱਗਦਾ, ਢਮਕਾਨਾ ਆਹ ਲੱਗਦਾ।
ਜੀ
ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਪਊਗਾ। ਜੇ ਅਸੀਂ ਬੱਚਿਆਂ ਨੂੰ ਨਹੀਂ ਸਮਝਾ ਪਾਵਾਂਗੇ, ਉਹਨਾਂ ਨੂੰ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨਹੀਂ ਪਤਾ ਲੱਗਣਗੀਆਂ, ਤਾਂ ਫਿਰ ਇਹੀ ਚੀਜ਼ ਹੋਊਗੀ।
ਹੂੰ
ਇੱਕ ਪੰਜਾਬ ਦਾ ਬੇੜਾ ਅੱਜ ਕੱਲ੍ਹ ਦੇ ਗਾਇਕਾਂ ਨੇ ਬਿਠਾਤਾ ਹੈ, ਜਿਹੜਾ ਉਹਨਾਂ ਨੇ ਆਸ਼ਕੀ ਦੇ ਭੂਤ ਸਵਾਰ ਕਰ ਦਿੱਤੇ ਨੇ।
ਜੀ ਜੀ
ਸੋ ਇੱਕ ਮਾੜਾ ਪ੍ਰਚਲਨ ਵੱਧ ਰਹੇ ਆ, ਅਸੀਂ ਵੈਸਟਰਨ ਕਲਚਰ ਵੱਲ ਵੱਧ ਰਹੇ ਹਾਂ।
ਹੂੰ
ਠੀਕ ਆ, ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹ ਅਪਣਾਓ, ਜਿਹੜੀਆਂ ਮਾੜੀਆਂ ਚੀਜ਼ਾਂ ਨੇ ਭਾਈ ਉਹਨਾਂ ਦਾ ਵਿਰੋਧ ਕਰੋ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਸਾਰੀਆਂ ਚੀਜ਼ਾਂ ਵੈਸਟਰਨ ਵਾਲੀਆਂ ਅਪਣਾ ਲਈਏ ਤਾਂ ਫਿਰ ਉਹ ਸਾਡਾ ਸਮਾਜ ਅਲਾਉ ਨਹੀਂ ਕਰਦਾ।
ਜੀ ਜੀ ਸੁੱਖ, ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਇਸ ਵੇਲੇ ਬਲਬੀਰ ਸਿੰਘ ਜੁੜੇ ਨੇ, ਮਾਣਕਪੁਰ ਸ਼ਰੀਫ ਪਿੰਡ ਦੇ ਸਰਪੰਚ ਨੇ। ਦਰਅਸਲ ਇਸ ਪਿੰਡ ਦੇ ਵੱਲੋਂ ਮਤਾ ਪਾਇਆ ਗਿਆ ਸੀ। ਬਲਬੀਰ ਸਿੰਘ ਜੀ, News18 ਤੇ ਸਵਾਗਤ ਹੈ। ਇਸ ਵੇਲੇ ਬਹਿਸ ਜਿਹੜੀ ਹੈ ਉਹ ਤੁਹਾਡੇ ਪਿੰਡ ਨੂੰ ਲੈ ਕੇ ਵੀ, ਨਾਭਾ ਦੇ ਗਲਵੱਟੀ ਨੂੰ ਲੈ ਕੇ ਵੀ ਚੱਲ ਰਹੀ ਹੈ। ਦਰਅਸਲ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਮਾਮਲੇ ਦੇ ਵਿੱਚ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਇੱਕ ਪੱਖ ਇਹ ਹੈਗਾ ਏ ਕਿ ਠੀਕ ਹੈ, ਜਿਹੜੇ ਲੜਕਾ ਲੜਕੀ ਬਾਲਗ ਨੇ, ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ, ਆਪਣੀ ਮਰਜ਼ੀ ਮੁਤਾਬਕ ਉਹ ਵਿਆਹ ਕਰਵਾ ਲੈਣ, ਚਾਹੇ ਪਿੰਡ ਦੇ ਵਿੱਚ ਹੀ ਕਿਉਂ ਨਾ ਕਰਵਾ ਲੈਣ। ਕਿਸੇ ਨੂੰ ਇਹ ਅਧਿਕਾਰ ਨਹੀਂ ਹੈ ਕਿ ਕਿਸੇ ਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇ। ਡਾਕਟਰ Dharamvira Gandhi ਵੀ ਸਾਡੇ ਨਾਲ ਜੁੜੇ ਸੀ। ਦੂਜੇ ਪਾਸੇ ਇੱਕ ਜਿਹੜੀ ਸੋਚ ਹੈ, ਇੱਕ ਵਿਚਾਰ ਇਹ ਵੀ ਹੈ ਕਿ ਪਿੰਡ ਦਾ ਪਿੰਡ ਦੇ ਵਿੱਚ ਵਿਆਹ ਨਹੀਂ ਹੋਣਾ ਚਾਹੀਦਾ, ਇਸ ਦੇ ਨਾਲ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ, ਇਹ ਪ੍ਰਚਲਨ ਸਹੀ ਨਹੀਂ ਹੈਗਾ। ਜਿਹੜਾ ਤੁਸੀਂ ਪਿੰਡ ਦੇ ਵਿੱਚ ਫੈਸਲਾ ਲਿਆ ਸਾਂਝੇ ਤੌਰ ਤੇ ਪਿੰਡ ਦੇ ਲੋਕਾਂ ਨੇ, ਇਸ ਦਾ ਵਿਰੋਧ ਵੀ ਹੋ ਰਿਹਾ। ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਨਮਸਕਾਰ ਕਹਿੰਦਾ, ਸਤਿ ਸ਼੍ਰੀ ਅਕਾਲ ਬੁਲਾਉਣਾ।
ਜੀ, ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜਾ ਮਤਾ ਪਾਇਆ ਗਿਆ, ਪਹਿਲੀ ਗੱਲ ਤਾਂ ਇਹ ਆਪਾਂ ਸਾਫ਼ ਕਲੀਅਰ ਦੇ ਅਗੇਂਸਟ ਕੋਈ ਇੱਦਾਂ ਦਾ ਸਟੈਪ ਨਹੀਂ ਚੁੱਕਿਆ।
ਹੂੰ
ਪਿੰਡ ਦੇ ਵਿੱਚ ਜੋ ਹੋਈ ਹੈ, ਇਹ ਬਲੱਡ ਰਿਲੇਸ਼ਨ ਦੇ ਵੱਲੋਂ ਤੇ ਬਾਪ ਤੇ ਧੀ ਦਾ ਰਿਸ਼ਤਾ ਹੈ, ਇਸ ਦੇ ਤਹਿਤ ਉਹਨਾਂ ਨੇ ਆਪਣੀ। ਤੇ ਦੂਜਾ ਜਿਹੜਾ ਵੱਡਾ ਕਾਰਨ ਸੀ, ਜਿਹੜੇ ਪਰਿਵਾਰ ਵਾਲੇ ਆ, ਦੋਨੋਂ ਪਰਿਵਾਰ ਆਹਮੋ ਸਾਹਮਣੇ ਆ, ਉਹ ਵਿਚਾਰੇ ਬਹੁਤ ਹੀ ਇਹਦੇ ਦੁਵਿਧਾ ਦੇ ਵਿੱਚ, ਉਹਨਾਂ ਦੇ ਆਪਾਂ ਉਹਨਾਂ ਦਾ ਬਿਆਨ ਨਹੀਂ ਕਰ ਸਕਦੇ।
ਜੀ ਹੂੰ
ਤੀਜੀ ਗੱਲ ਸੀਗੀ, ਮਤਲਬ ਜਿਹੜਾ ਤੀਜਾ ਕਾਰਨ, ਬੱਚਿਆਂ ਨੇ marriage ਕਰਵਾ ਲਈ ਹੈ, ਸਾਡੇ ਕੋਲ ਵੀਡੀਓ ਭੇਜਤੀ ਸੀ ਬਣਾ ਕੇ,
ਜੀ ਹੂੰ
ਕਰਵਾ ਲਈ ਹੈ, ਰਹਿਣਾ ਚਾਹੁੰਦੇ ਆ, ਕੋਰਟ ਵੱਲੋਂ ਸਾਨੂੰ ਪ੍ਰੋਟੈਕਸ਼ਨ ਦਿੱਤੇ।
ਜੀ
ਸੋ ਠੀਕ ਹੈ, ਬਾਲਗ ਨੇ ਬੱਚੇ, ਕਾਨੂੰਨ ਦੇ ਮੁਤਾਬਕ ਵਿਆਹ ਕਰ ਸਕਦੇ ਨੇ, ਪਰ ਐਟ the and ਜੇ ਮੰਨ ਲਓ ਕੱਲ੍ਹ ਨੂੰ ਉਹ ਆਪਣੇ ਪਿੰਡ ਵਿੱਚ ਆ ਕੇ ਸਾਡੇ ਵੱਸਦੇ ਨੇ, ਆਹਮੋ ਸਾਹਮਣੇ ਘਰ ਹੋਣ ਦੇ ਬਾਵਜੂਦ, ਤੇ ਉਹਨਾਂ ਦੇ ਚਾਚੇ ਦਾ ਕਾਫੀ ਵੱਡਾ ਪਰਿਵਾਰ ਹੈ, ਵੀ ਕੋਈ ਇੱਦਾਂ ਹੀ ਦੁਰਘਟਨਾ ਨਾ ਹੋ ਜਾਵੇ ਜਿਸ ਦੇ ਨਾਲ ਕੋਈ ਨਫਾ ਨੁਕਸਾਨ ਹੋਵੇ।
ਹੂੰ ਹੂੰ ਜੀ
ਸੋ ਇਹ ਚੀਜ਼ ਨੂੰ ਦੇਖਦੇ ਉਹਨਾਂ ਕਿਹਾ ਵੀ ਠੀਕ ਹੈ, ਤੁਸੀਂ ਆਪਣੇ ਰਾਜੀ ਖੁਸ਼ੀ ਹੈ, ਪਿੰਡ ਤੋਂ ਦੂਰ ਰਹੋ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਜੋ ਸਟੈਪ ਲਿਆ ਠੀਕ ਲਿਆ, ਕੋਈ ਚੱਕਰ ਨਹੀਂ ਜੀ।
ਹੂੰ ਜੀ ਠੀਕ ਹੈ।
ਇਨ ਫਿਊਚਰ ਦੇ ਵਿੱਚ ਤੇ ਦੂਜੇ ਬਾਕੀ ਬੱਚਿਆਂ ਨੂੰ ਬਚਾਉਣ ਦੇ ਲਈ ਆਪਾਂ ਇਹ ਕਿਹਾ ਵੀ ਤਾਂ ਕਿ ਜੇ ਅੱਗੇ ਵਾਸਤੇ ਕੋਈ ਇੱਦਾਂ ਦੀ ਹਰਕਤ ਕਰਦਾ ਤਾਂ ਘੱਟੋ ਘੱਟ ਉਹਨੂੰ ਇੰਨਾ ਕੁ ਤਾਂ ਡਰ ਹੋਵੇ, ਵੀ ਡਰ ਹੋਵੇ ਕਿਸੇ ਚੀਜ਼ ਦਾ, ਵੀ ਜੇ ਆਪਾਂ ਕੋਈ ਗਲਤ ਕਰਦੇ ਹਾਂ ਤਾਂ ਸਾਨੂੰ ਸਜ਼ਾ ਮਿਲੇਗੀ।
ਹੂੰ ਡਾਕਟਰ Dharamvira Gandhi ਦਾ ਬਿਆਨ ਵੀ ਸਾਹਮਣੇ ਆਇਆ, ਤੁਸੀਂ ਸੁਣਿਆ ਵੀ ਹੋਣਾ, ਸਾਡੇ ਚੈਨਲ ਦੇ ਨਾਲ News18 Punjab ਦੇ ਨਾਲ ਉਹਨਾਂ ਨੇ ਕੱਲ੍ਹ ਗੱਲਬਾਤ ਵੀ ਕੀਤੀ ਹੈ। ਤੁਹਾਡਾ ਵੀ ਇਸ ਤੇ ਰਿਐਕਸ਼ਨ ਚਾਹੁੰਦੇ ਆ ਕਿ ਉਹ ਕਹਿ ਰਹੇ ਨੇ ਕਿ ਇਹ ਤਾਂ ਰੂੜੀਵਾਦੀ ਫੈਸਲੇ ਨੇ, ਇਹ ਫੈਸਲੇ ਜਿਹੜੇ ਨੇ ਤੁਗਲਕੀ ਫਰਮਾਨ ਨੇ, ਇਹ ਸੌੜੀ ਸੋਚ ਦਾ ਨਤੀਜਾ ਹੈ। ਹੁਣ ਸਮਾਜ ਬਦਲ ਰਿਹਾ ਹੈ, ਹੁਣ ਤੁਸੀਂ ਐਵੇਂ ਨਹੀਂ ਕਹਿ ਸਕਦੇ ਕਿਸੇ ਨੂੰ ਕਿ ਵਿਆਹ ਕਿਸ ਨਾਲ ਕਰਾਉਣਾ ਹੈ, ਆਪਣੀ ਮਰਜ਼ੀ ਮੁਤਾਬਕ ਬਾਲਗ ਲੜਕਾ ਲੜਕੀ ਵਿਆਹ ਕਰਵਾ ਸਕਦੇ ਨੇ ਤੇ ਕਾਨੂੰਨ ਤੇ ਸੰਵਿਧਾਨ ਵੀ ਉਹਨਾਂ ਨੂੰ ਇਹ ਹੱਕ ਦਿੰਦਾ ਹੈ। ਕੋਈ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਲੈ ਸਕਦੇ। ਰੂੜੀਵਾਦੀ ਕਿਹਾ ਉਹਨਾਂ ਨੇ ਕਿ ਇਹ ਸੋਚ ਛੋਟੀ ਹੈ।
ਨਹੀਂ ਨਹੀਂ ਸਰ, ਸੋਚ ਛੋਟੀ ਹੁੰਦੀ ਸੀ ਤਾਂ ਫਿਰ ਆਪਾਂ ਉਹਨਾਂ ਦੇ ਪਰਿਵਾਰ ਨੂੰ ਵੀ ਮੰਨ ਲਓ ਇੱਥੋਂ ਪਿੰਡ ਤੋਂ ਵਿੱਚੋਂ ਬਾਹਰ ਕਰ ਸਕਦੇ ਸੀ, ਪਰ ਆਪਾਂ ਜਸਟ ਇੰਨਾ ਹੀ ਫੈਸਲਾ ਕੀਤਾ ਕਿ ਤਾਂ ਕਿ ਬਾਕੀ ਆਪਣੇ ਸਮਾਜ ਨੂੰ ਬਚਾਇਆ ਜਾ ਸਕੇ। ਠੀਕ ਹੈ, ਆਪਾਂ ਉਹਨਾਂ ਬੱਚਿਆਂ ਦੇ ਨਾਲ ਆ, ਉਹ ਸਾਈਡ 'ਤੇ ਕਿਤੇ ਵੀ ਰਹਿ ਸਕਦੇ ਹਾਂ, ਕਿਉਂਕਿ ਇਨ ਕੇਸ ਆਪਾਂ ਦੇਖਦੇ ਹਾਂ ਜਦੋਂ ਆਹਮੋ ਸਾਹਮਣੇ ਹੁੰਦੇ ਆ ਤਾਂ ਪੰਜਾਬ ਦੇ ਵਿੱਚ ਆਮ ਤੌਰ 'ਤੇ ਦੇਖਿਆ ਅਣਖ ਦੀ ਖਾਤਰ ਕੋਈ ਕਤਲ ਵਗੈਰਾ ਜਾਂ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਆ ਜਾਏ ਜਾਂ ਬੱਚੇ ਉਹਨਾਂ ਦੇ ਮਾਤਾ ਪਿਤਾ ਨੂੰ ਨੁਕਸਾਨ ਹੋਵੇ ਜਾਂ ਬੱਚਿਆਂ ਨੂੰ ਕੋਈ ਨੁਕਸਾਨ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਉਹਨਾਂ ਦਾ ਦੋਨੇ ਪੱਖ ਦੇਖਦੇ ਹੋਏ ਸਾਈਡ
ਜੀ। ਤੁਹਾਡੇ ਪਿੰਡ ਦੀ ਇਸ ਬਾਰੇ ਕੀ ਰਾਏ ਆ, ਜੇਕਰ ਤੁਸੀਂ ਸਹੀ ਦੱਸ ਸਕੋ ਕਿ ਪਿੰਡ ਵਾਲੇ ਇਸ ਨੂੰ ਕਿਵੇਂ ਦੇਖਦੇ ਨੇ ਤੁਹਾਡੇ ਫੈਸਲੇ ਨੂੰ, ਈਵਨ ਕਿ ਆਲੇ ਦੁਆਲੇ ਦੇ ਪਿੰਡਾਂ ਵਾਲੇ ਕਿਵੇਂ ਦੇਖਦੇ ਨੇ?
ਪਿੰਡ ਦਾ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਲੜਕੇ ਵਾਲਿਆਂ ਦੇ ਪਰਿਵਾਰ ਨਾਲ ਗੱਲ ਕੀਤੀ, ਉਹਨਾਂ ਨੂੰ ਦੱਸਿਆ ਸਮਝਾਇਆ ਵੀ ਜੇ ਤੁਹਾਨੂੰ ਪਤਾ ਹੈ ਲੜਕਾ ਲਿਆਓ, ਚਲੋ ਕੋਈ ਗੱਲ ਨਹੀਂ, ਗਲਤੀ ਕਰਤੀ ਆਪਾਂ ਬੈਠ ਕੇ ਸੌਟ ਆਊਟ ਕਰ ਲੈਂਦੇ ਹਾਂ, ਪਰ ਇਸ ਬਾਰੇ ਉਹਨਾਂ ਨੂੰ ਨਹੀਂ ਸੀ ਪਤਾ। ਉਹ ਤੋਂ ਬਾਅਦ ਆਪਾਂ ਲੜਕੀ ਵਾਲਿਆਂ ਪਰਿਵਾਰ ਨਾਲ ਵੀ ਗੱਲ ਕੀਤੀ, ਸੋ ਸਾਰਿਆਂ ਨੂੰ ਸਹਿਮਤੀ ਵਿੱਚ ਲੈ ਕੇ ਪੂਰੇ ਪਿੰਡ ਪੱਧਰ 'ਤੇ ਫੈਸਲਾ ਲਿਆ ਗਿਆ ਵੀ ਚਲੋ ਜੋ ਗਲਤੀ ਕਰਤੀ ਬੱਚਿਆਂ ਨੇ ਠੀਕ ਹੈ, ਹੁਣ ਆਪਾਂ ਕੀ ਕਰਨਾ, ਕਾਨੂੰਨ ਉਹਨਾਂ ਦੇ ਹੱਕ 'ਚ ਹੈ।
ਜੀ ਜੀ
ਸੋ ਆਪਾਂ ਕਾਨੂੰਨ ਦੇ ਦਾਇਰੇ ਵਿੱਚ ਹੀ ਰਹਿ ਕੇ ਇੰਨਾ ਕਰ ਸਕਦੇ ਹਾਂ ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ, ਕੋਈ ਇਹੋ ਜਿਹੀ ਘਟਨਾ ਨਾ ਹੋਵੇ, ਇਸ ਕਰਕੇ ਆਪਾਂ ਨੂੰ ਪਿੰਡ ਤੋਂ ਬਾਹਰ ਕਰਤਾ ਵੀ ਤੁਸੀਂ ਰਹਿ ਸਕਦੇ ਹੋ, ਕੋਈ ਗੱਲ ਨਹੀਂ।
ਜੀ, ਠੀਕ ਹੈ, ਠੀਕ ਹੈ। ਚਲੋ ਬਹੁਤ ਧੰਨਵਾਦ ਦਲਵੀਰ ਸਿੰਘ ਜੀ ਸਾਡੇ ਨਾਲ ਜੁੜਨ ਦੇ ਲਈ, ਸੁਖ ਜਗਰਾਉਂ ਸਾਡੇ ਨਾਲ ਜੁੜਨ ਦੇ ਲਈ, ਸਾਡੇ ਨਾਲ ਡਾਕਟਰ Dharamvira Gandhi ਵੀ ਜੁੜੇ, ਉਹਨਾਂ ਦਾ ਵੀ ਧੰਨਵਾਦ। ਪਰ ਇੱਕ ਬਹੁਤ ਵੱਡੀ ਬਹਿਸ ਹੈ ਕਿਉਂਕਿ ਪੰਜਾਬ ਆਪਣੇ ਸੱਭਿਆਚਾਰ ਕਰਕੇ, ਆਪਣੇ ਕਲਚਰ ਕਰਕੇ, ਨੈਤਿਕ ਕਦਰਾਂ ਕੀਮਤਾਂ ਕਰਕੇ, ਧਰਮ ਕਰਕੇ ਜਾਣਿਆ ਜਾਂਦਾ ਹੈ ਕਿ ਇਸ ਦੇ ਵਿੱਚ ਇਹ ਜਗ੍ਹਾ ਹੈ ਕਿ ਵੈਸਟਰਨ ਕਲਚਰ ਨੂੰ ਅਡਾਪਟ ਕਰਕੇ ਪਿੰਡ ਦਾ ਲੜਕਾ ਲੜਕੀ ਪਿੰਡ ਦੇ ਵਿੱਚ ਹੀ ਵਿਆਹ ਕਰਵਾ ਲੈਣ, ਇੱਕ ਮੁਹੱਲੇ ਦੇ ਵਿੱਚ ਹੀ ਵਿਆਹ ਕਰਵਾ ਲੈਣ। ਤਾਂ ਇਹ ਬਹੁਤ ਵੱਡੀ ਬਹਿਸ ਹੈ, ਇਸ ਤੇ ਚਰਚਾ ਹੋਏਗੀ, ਅੱਗੇ ਦੇਖਣਾ ਹੋਏਗਾ ਇਸ ਤੇ ਕੀ ਲੋਕਾਂ ਦਾ ਪ੍ਰਤੀਕਰਮ ਰਹਿੰਦਾ ਹੈ।